बोला उन्हें तीस लास्ट पैंतीस सौ तीस बोल दिया ला।
नहीं अट्ठाईस कह रहे हैं।
नहीं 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 ਉਹ ਨਹੀਂ
ਸਾਢੇ ਸੱਤਾਈ
ਯਾਰ ਨਹੀਂ ਦਿੰਦੇ ਨਹੀਂ ਕਢਾ ਕੇ ਤਾਂ ਦੇਣਾ ਯਾਰ ਪਿੰਡ ਮੁੜ ਜੇ ਜਾਏ।
ਨਹੀਂ ਦਿੰਦੇ
आप भी जानते हो।
ਜਦੋਂ ਦੁੱਧ ਲੈਣ ਜਾਈਦਾ ਤੁਸੀਂ 50 ਵਾਲਾ ਲੱਖ ਮੰਗਦੇ ਹੋ।
ਜੱਟਾ ਹੀ ਆ ਪੰਜਾਹ ਹਜ਼ਾਰ ਦਾ ਬਜੇਰਾ ਲੈ ਕੇ 87000
ਜਦੋਂ ਹਾਂ ਮੇਰੀ ਗੱਲ ਸੁਣ।
पचास पचपन।
ਪਚਪਨ ਹੈ।
बस लो।
ਕੋਈ ਬੋਲ ਉਹ ਤਾਂ ਦੇ ਦੇ ਇਹ ਇੱਕ ਬਾਤ ਹੀ ਹੈ।
अच्छा लो पकड़ो पकड़ो तो सही तुम्हारी खुशी हो दे देना या छब्बीस का बिक गया दे दो
नहीं होगा। पक्का पैसा बोल बच्चा तो देना ही है।
दो ना फिर आप लोग ले बग्गी
फिर कह रुपए का पक्का।
ਬੋਲਦੀ ਯਾਰ
ਉਹ ਲੈ ਲਓ ਜਾਨ ਨਿਕਲਦੀ ਆ ਤੁਹਾਡੀ।
जान दो बाबा जी।
ਬੋਲਦੀ ਆਨੂੰ
का
ਦੇ ਬੇਟਾ ਵੀ ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ ਹੁਣੀ ਤੇ ਮੇਰੇ ਛੋਟਾ ਵੀਰ
कौन देगा तू देख लिया मंडी में कौन है
आप भी जानते हो।
ਜਦੋਂ ਦੁੱਧ ਲੈਣ ਜਾਈਦਾ ਤੁਸੀਂ 50 ਵਾਲਾ ਲੱਖ ਮੰਗਦੇ ਹੋ।
ਜੱਟਾ ਹੀ ਆ ਪੰਜਾਹ ਹਜ਼ਾਰ ਦਾ ਬਜੇਰਾ ਲੈ ਕੇ 87000
ਜਦੋਂ ਹਾਂ ਮੇਰੀ ਗੱਲ ਸੁਣ ਜਦੋਂ ਅਸੀਂ ਲੈਣਾ ਸਾਤੋਂ ਲੈਣੇ ਆ ਤੁਸੀਂ ਉਹੀ ਉਹ ਕਰ ਲਾ ਵੀ ਲੱਤਾਂ ਖਿੱਚੀ ਜਾਂਦੇ ਸਾਡੀਆਂ ਲੱਤਾਂ ਖਿੱਚੀ ਜਾਂਦੇ।
और फिर आप हर साल आते हो। भाई आप हर साल माल बेचते हो आप। कोई नहीं तो बेच रहे नहीं हो आप।
उसी का भाई है वकील का भाई है ये।
हाँ हाँ सर सर सर।
ਕੋਈ ਪੱਕਾ ਹੈ ਤਾਂ ਬੋਣੀ ਦਾ ਟਾਈਮ ਆ ਅੱਜ ਦਿਨ ਸਾਨੂੰ ਵੀ ਐ
घर की बात है
बड़े भाई मैंने बोनी पकड़ बहुत।
नहीं वो वो- वो तो अपनी अपनी समझ है ना। ऐसा नहीं पता जे बच्चे इधर पचपन का ही बिक जाए जो तो ग्राहक पे डिपेंड है। ਚਾय ਪੀ ਲੋ ਸਾਰਿਆਂ ਨੂੰ ਪਿਆ ਚਾਹ। ਜੋ ਤਾਂ ਇਹ ਮੂਹਰੇ ਨਹੀਂ ਬੈਠੇ ਜਾਂਦਾ ਕਈ ਵਾਰ ਮੂਹਰੇ ਉੱਠ ਕੇ ਮਾਰਦਾ ਹੁੰਦਾ। ਇਹਨੂੰ ਬੰਨ ਲਾ ਕੋਈ ਨਾ।
ਅਸੀਂ ਇਹ ਵੇਲੇ ਖਲੋਤੇ ਹਾਂ Jita Stud Farm ਦੇ ਉੱਤੇ ਤੇ ਬਹੁਤ ਹੀ ਵਧੀਆ ਬੱਚਾ ਜਿਹਦੀ ਗਰਦਨ ਕਮਾਲ ਦੀ ਹੈ ਜੀ ਬਹੁਤ ਹੀ ਵਧੀਆ ਹੈ ਚਾਹ ਪੀ ਰਹੇ ਹੈ ਔਰ ਇਹਨਾਂ ਦਾ ਸੌਦਾ ਹੋ ਰਿਹਾ ਹੈ।
तो मैं भी लेके आया मैं केड़ा घर में बनाया
ਸਰਦਾਰ ਸਰ- ਸਰਪੰਚ ਸਾਹਿਬ ਦੇ ਬੇਟਾ ਵੀ ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ ਹੁਣੀ ਤੇ ਮੇਰੇ ਛੋਟਾ ਵੀਰ ਕਮਲਜੀਤ ਸਿੰਘ ਮਾਝੇ ਤੋਂ ਅਸੀਂ ਪਹੁੰਚੇ ਹਾਂ ਜੀ।
कौन देगा तू देख लिया मंडी में कौन है बच्चे लाख लाख रुपया
ਜਾਣਦੇ ਤੁਹਾਨੂੰ ਤਕਰੀਬਨ ਸਾਰੇ ਹੀ ਜਾਣਦੇ ਜੀ ਆਪਾਂ।
ਐਸੇ ਜਾਣਦੇ ਜੀ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ
ਹਾਂਜੀ ਹਾਂਜੀ ਹਾਂਜੀ।
वो पाँच सौ ने तू पाँच सौ पीछे पाँच सौ थोड़े रखना ही।
ਜੀ ਬਹੁਤ ਬਹੁਤ ਧੰਨਵਾਦ।
वो बंदा तू सही बात कर पक्की बात कर।
पचास पचपन।
ਪਚਪਨ ਹੈ।
बस लो।
ਕੋਈ ਬੋਲ ਉਹ ਤਾਂ ਦੇ ਦੇ ਇਹ ਇੱਕ ਬਾਤ ਹੀ ਹੈ।
अच्छा लो पकड़ो पकड़ो तो सही तुम्हारी खुशी हो दे देना या छब्बीस का बिक गया।
नहीं होगा।
दे दो अब ना तो तुम्हारी इच्छा है।
ਇੱਕ ਬਾਰ ਕਰ ਡੈਡੀ ਨਾਲ ਕਰ ਲਾ।
ਸ਼ਾਲ ਜਾਂ ਲਾ ਲਾ ਤੇਰਾ ਦਿਲ ਜਿਹਾ ਜਾਂ
हमको भी पड़ा हुआ हमको भी किराया पड़ा था।
दे दो बच्चा। नहीं वो वही बड़ा है। बच्चा दे दो।
पक्का पैसा बोल बच्चा तो देना ही है।
दो ना फिर आप लोग ले बग्गी
फिर कह रुपए का पक्का। हाँ जी सरदार जी।
कोई पक्का बोल तू है तो मेरे खरीद से भी नीचे बैठा है। कोई बात नहीं बिक जाएगा हमारा तो।
लेके जाएंगे सबसे।
ਕੋਈ ਬੋਲ ਸਹੀ ਬਾਤ ਉਹਨੂੰ ਸਰਪੰਚ ਨੂੰ ਬੋਲ। ਖੁੱਲੀ ਆ।
कोई
ਬਾਈ ਇਹਨੂੰ ਪੈ
देख लो पक्का मा
अभी लिखाई भी है पढ़ाई भी है।
मेरे चाय पी लो जी।
उसको मैंने पूछा भी नहीं हजार बढ़ा
नहीं कोई बात नहीं फिर तो मे, मेरा भी मैंने इसे सारा बता दिया।
अच्छा।
हम्म।
पाँच सौ।
यार मेरी
ਬੋਲਦੀ ਆ ਉਹ
ਉਹ ਲੈ ਲਓ ਜਾਨ ਨਿਕਲਦੀ ਆ ਤੁਹਾਡੀ।
जान दो पापा जी।
ਬੋਲਦੀ ਆ ਇਹਨੂੰ।
क्या कर माँ जी कह रहे हैं अट्ठाईस तो कह रहे हैं कहाँ गए खड़े तो मेरे
ਕੱਲ ਇਕੱਠਾ 10000 ਪਾਇਆ ਸੀ। ਬਸ ਇੱਕ ਮਨ ਸੀਗਾ ਵੀ ਲੈਣਾ ਹੀ ਲੈਣਾ ਬਸ ਕਿੱਡੀ ਕੁ ਗੱਲ ਆ ਮੈਂ ਕਿਹਾ।
28 ਦਾ ਤੈਨੂੰ ਲਿਆ ਗਿਆ।
ਖਰੀਦਾ ਬੋਲਾ ਉਹਨੇ 30 ਲਾਸਟ 35 ਤੋਂ 30 ਬੋਲਦੀ ਆ ਲੈ।
नहीं अट्ठाईस कह रहे हैं।
ਨਹੀਂ ਨਹੀਂ ਨਹੀਂ
ਸਾਢੇ ਸੱਤਾਈ
ਯਾਰ ਨਹੀਂ ਦਿੰਦੇ ਨਹੀਂ ਘਟਾ ਕੇ ਤਾਂ ਦੇਣਾ ਯਾਰ ਪਿੰਡ ਮੁੜ ਜੇ ਜਾਏ।
ਉਹ ਨਹੀਂ ਨਹੀਂ ਦਿੰਦੇ
ਹਨਾ ਘਟਾ ਕੇ ਤਾਂ ਦੇਣੀ ਨਹੀਂ
ਚਲੋ 28 ਦਾ ਸਰਪੰਚ ਰੱਖ ਯਾਰ
ਉਹਨੇ ਉਹਨੇ
तीस भी कह रहे हैं वो अट्ठाईस भी कह रहे हैं वो अट्ठाईस भी कह रहे हैं भाई।
नहीं उसने क्या उसने बोला ठाई का खरीदा खर्चा पड़ा हुआ इसे से
28 किसने खरीदा बोला है।
अब हमको क्या पता है दस का खरीदा के पचास का
लेके
ਯਾਰ ਫ੍ਰੀ ਲਿਆ ਮੈਂ ਫ੍ਰੀ ਲਿਆ ਬਸ ਮੈਂ 28 ਦਾ ਵੀ ਨਹੀਂ ਦਿੰਦਾ ਤੁਹਾਨੂੰ। ਫ੍ਰੀ ਲਿਆ ਮੈਂ ਤਾਂ।
तीस तीस का होगा
ਮੈਂ ਤਾਂ ਕਹਿੰਦਾ ਛੱਡਿਆ ਹੋਇਆ ਇੱਧਰ ਦੇ ਦੇ ਡੈਡੀ ਨੂੰ ਫੜਾ ਦੇ।
अरे लो। यार अट्ठाईस ही दे दे जाओ।
नहीं
ਆਹ ਗੱਲ ਇੱਕ ਸੁਣ ਮੇਰੀ ਗੱਲ ਸੁਣ।
रख लो अरे नहीं
ਲਿਜਾਣਾ ਨ- ਨ- 29 ਦਾ
आप नहीं कुछ कर
अब रख लो अब रख लो कुछ नहीं ऐ रख लो अब
ਹੋਊ ਲਿਜਾਣਾ ਲੈ ਜਾਓ ਨਹੀਂ ਕੋਈ ਬਾਤ ਨਹੀਂ ਛੋੜ ਦੋ
और नहीं दिखे एक रुपया भी।
आप नहीं करो।
29 ਦਾ ਹੋਊ।
क्या पैसा दे
ਦੇ ਦਿਓ ਬਈ
पैसा दे
29 ਦੇ ਪੈਸੇ ਗਿਣਾ ਦੋ ਲੈ ਜਾਓ ਬੱਚਾ। ਉਧਰ ਗਿਣਾ
ਮੈਂ ਤੁਹਾਨੂੰ ਕਿਹਾ ਸੀ ਅੰਕਲ ਮੁ- ਇਹ ਮੁੜ ਕੇ ਆਉਣੀ ਆ ਗੁੱਟੀ ਆਪਣੇ ਕੋਲੇ।
हाँ सब
ਲੈ ਲਾ 5-500 ਖਾਤਰ ਮਾਰੀ ਗਏ ਭੈਣ ਦੇ ਅਸੀਂ ਇਕੱਠਾ ਪਹਿਲਾਂ 10000 ਪਾਇਆ ਫੇਰ ਮੈਂ ਇਹਨੂੰ ਕਿਹਾ ਮੈਂ ਕਿਹਾ ਵੀਰੇ ਨਿਬੇੜਿਆ ਜਿੰਨੇ ਚ
ਛੋਟ ਕਰਤੀ ਕਿ ਨਹੀਂ ਇਹਨੇ?
ਸੋਟ ਕਰਾ ਲਈ ਸੀ ਸੋਟ ਕਰਾ ਲਈ ਸੀ ਨਾ
ਹਾਂ ਛੋਟ 50 ਕਰਦੇ ਨੇ ਇਕੱਠੇ ਮੈਂ ਕਿਹਾ ਇੰਨੀ ਰਕਮ।
ਜਮਾ।